ਕੈਲਗਰੀ ਸ਼ੋਸਿਕਾ ਔਰ ਕੈਲਗਰੀ ਮੈਂ ਪਰਫਾਰਮ ਕਰਕੇ 10:30 ਪਾਣੀ 11 ਸਟੇਜ ਤੋਂ ਥੱਲੇ ਉਤਰੀਆਂ ਔਰ ਜਿਹਨਾਂ ਨੇ ਸ਼ੋਅ ਕਰਾਇਆ ਉਹ ਇੱਥੇ ਨੇ ਇਸ ਵੇਲੇ ਮੌਜੂਦ ਨੇ ਇਹ ਪੇਮੈਂਟ ਦੀ ਗੱਲ ਕਰ ਰਹੇ ਆ ਨਾ ਉਹਨਾਂ ਨੂੰ ਇਹ ਪੁੱਛੋ ਉਹਨਾਂ ਤੋਂ ਮੈਂ ਕਿੰਨੀ ਪੇਮੈਂਟ ਲਈ ਹੈ ਸਾਰੀ ਦੀ ਸਾਰੀ ਡਿਊ ਪਈ ਆ ਸਾਰੀ ਦੀ ਸਾਰੀ ਪੇਮੈਂਟ ਔਰ ਉਹ ਮੇਰੇ ਮੂੰਹ ਤੇ ਕਹਦੇ ਸੀ ਅੱਜ ਤੱਕ ਮੈਂ ਇਦਾਂ ਦਾ ਆਕਟ ਨਹੀਂ ਦੇਖਿਆ ਜਿਹੜਾ ਬਿਨਾਂ ਪੇਮੈਂਟ ਲੇ ਪੁਰਾ उट योर लवी लव ऑल बॉड यू वीव नो इश्यू विद यू यू सॉल्व यू सॉल्व ठीक है यू करो अभी लगे ਮੈਂ ਮੇਰੀ ਇੱਕ ਰਿਕੁਐਸਟ ਹੈ ਮੇਰੀ ਮੇਰੀ ਇੱਕ ਮਿੰਟ ਇੱਕ ਮਿੰਟ ਮੇਰੀ ਸਾਰਿਆਂ ਨੂੰ ਇੱਕ ਬੇਨਤੀ ਆ ਦੇਖੋ ਤੁਸੀਂ ਸਾਰੇ ਆਪਣਾ ਕੀਮਤੀ ਸਮਾਂ ਗਾਟ ਕੇ ਮੇਰੀ ਗੱਲ ਸੁਣੋ ਵੀ ਸ਼ਾਂਤੀ ਨਾਲ ਮੈਂ ਤੁਹਾਨੂੰ ਸਾਰਿਆਂ ਨੂੰ ਭੰਜੇ ਇੱਕ ਮਿੰਟ ਮੈਂ ਸਿਰਫ ਐਕਸਕਿਊਜ਼ ਮੀ ਹੈਲੋ ਹਾਂ ਪੇਮੈਂਟ ਦਿੱਤੀ ਆ ਬਿਲਕੁਲ ਪੇਮੈਂਟ ਦੇ ਪ੍ਰੂਫ ਪਈ ਆ ਜਿਹੜੇ ਇਹਨਾਂ ਦੇ ਕੈਲਗਰੀ ਵਾਲਾ ਪ੍ਰਮੋਟਰ ਹੈ ਉਹਨਾਂ ਨੇ ਕਿੰਨਾ ਚਿਰ ਪਹਿਲਾਂ ਪੇਮੈਂਟ ਸਾਰੀ ਪਹੁੰਚਾ ਦਿੱਤੀ ਪਰ ਇਹਨਾਂ ਦੇ ਕੋਈ ਕਸੂਰ ਨਹੀਂ ਹੈ ਨਾ ਇਹ ਸਾਡੇ ਲਈ ਆਏ ਨੇ ਆਪਾਂ ਇਹਨਾਂ ਨੂੰ ਸੁਣਨਾ ਆ ਉਹਨਾਂ ਦਾ ਕਸੂਰ ਹੈ ਉਹਨਾਂ ਦੀ ਗਲਤੀ ਹੋਏਗੀ ਸੇ ਮੈਂ ਮੈਂ ਇਸ ਫੇਡਿਕ ਰੈਕਸ਼ਨ ਦਊਂਗੀ ਕਿਸੇ ਦੀ ਗਲਤੀ ਨਹੀਂ ਮੇਰੇ ਕੈਲਗਰੀ ਵਾਲੇ ਪ੍ਰਮੋਟਰ ਦੀ ਬਿਲਕੁਲ ਕੋਈ ਗਲਤੀ ਨਹੀਂ ਆ ਮੈਂ ਤੁਹਾਡੇ ਸਾਰਿਆਂ ਦੇ ਵਿੱਚ ਵੀ ਖੜੀ ਆ ਮੈਂ ਸਿਰਫ ਉਹਨਾਂ ਦੇ ਮੂੰਹ ਨੂੰ ਖੜੀ ਆ ਹੋਰ ਕਿਸੇ ਦੇ ਮਾਮੂਨ ਨੂੰ ਨਹੀਂ ਖੜੀ ਔਰ ਦੂਜੀ ਗੱਲ ਮੇਰੀ ਸਾਰਿਆਂ ਨੂੰ ਭੈਣਾ ਮੇਰੀਆਂ ਜੇ ਤੁਸੀਂ ਮੈਨੂੰ ਪਿਆਰ ਕਰ ਮੈਨੂੰ ਪਿਆਰ ਕਰਦੀਆਂ ਤੁਸੀਂ ਜੇ ਤੁਸੀਂ ਮੈਨੂੰ ਪਿਆਰ ਕਰਦੇ ਹੋ ਐਗਜੈਕਟਲੀ ਐਗਜੈਕਟਲੀ ਗੱਲ ਇਹ ਆ ਜੇ ਤੁਸੀਂ ਮੈਨੂੰ ਪਿਆਰ ਕਰਦੇ ਹੋ ਮੈਂ ਵੀ ਇੱਕ ਕੁੜੀ ਆ ਤੁਸੀਂ ਵੀ ਕੁੜੀਆਂ ਹੋ ਐਵੇਂ ਇਹ ਕੁੜੀ ਆ ਆਪਾਂ ਹਰਾਸ ਕਿਸੇ ਨੂੰ ਨਹੀਂ ਕਰਨਾ ਉਹਨਾਂ ਦੀ ਵੀ ਬਹੁਤ ਬੰਨਿਆ ਦੀ ਮਿਹਨਤ ਹੈ ਅਗਰ ਤੁਸੀਂ ਅੱਜ ਇੱਥੇ ਖੜੇ ਹੋ ਇਹ ਵੀ ਉਹਨਾਂ ਦੀ ਮਿਹਨਤ ਹੈ ਅਸੀਂ ਕਿਸੇ ਨੂੰ ਨਹੀਂ ਆਪਾਂ ਪਰੇਸ਼ਾਨ ਕਰਨਾ ਤੁਸੀਂ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਕਿਉਂਕਿ ਇਹ ਕਿਹੜਾ ਪਹਿਲੀ ਵਾਰ ਸ਼ੁਰੂ ਨਹੀਂ ਕਰ ਰਾਤ ਦੇ ਸੋਨੀਆਂ ਸਵੇਰੇ ਤਿੰਨੋਂ ਦੇ ਉੱਠ ਜਾਂਦੀਆਂ ਇਹ ਨਹੀਂ ਕੈਲਗਰੀ ਬਾਰੇ ਖੁਦੋਂ ਪਿੰਡੋਂ ਨਹੀਂ ਜਿੱਤੀ ਨਾਲ ਨੇ ਬਣਾ ਕਰਵਾ ਹਾਂਜੀ